ਪੰਜਾਬ ਦੀ ਸਫਾ ਦੇ ਵਿੱਚ ਹਰ ਪਾਸੇ ਇੱਕੋ ਚਰਚਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਫੈਸਲਾ ਕੀ ਹੋਵੇਗਾ। ਪੰਜ ਸਿੰਘ ਸਾਹਿਬਾਨ ਸੁਖਬੀਰ ਬਾਦਲ ਦੇ ਉਸ ਬੰਦ ਲਿਫਾਫੇ ਨੂੰ ਪੜ੍ਹਨ ਤੋਂ ਬਾਅਦ, ਖੋਲ੍ਹਣ ਤੋਂ ਬਾਅਦ ਕੀ ਫੈਸਲਾ ਲੈਣਗੇ? ਸਭ ਦੇ ਮਨਾਂ 'ਚ, ਚਾਹੇ ਉਹ ਸੁਖਬੀਰ ਬਾਦਲ ਵਾਲਾ ਧੜਾ, ਚਾਹੇ ਉਹ ਬਾਗੀ ਧੜਾ, ਚਾਹੇ ਉਹ ਅਕਾਲੀ ਦਲ ਦੇ ਵਰਕਰ ਨੇ, ਚਾਹੇ ਅਕਾਲੀ ਦਲ ਦੇ ਅਹੁਦੇਦਾਰ ਨੇ, ਚਾਹੇ ਹੋਰ ਪਾਰਟੀਆਂ ਦੇ ਨੁਮਾਇੰਦੇ ਨੇ, ਚਾਹੇ ਪੰਜਾਬ ਦੇ ਆਮ ਵਾਸੀ ਨੇ, ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੈ ਤੇ ਇਸ ਸਵਾਲ ਦੀਆਂ ਚਰਚਾਵਾਂ ਆਮ ਤੁਰੀਆਂ ਹੋਈਆਂ ਨੇ, ਆਮ ਹੁੰਦੀਆਂ ਨੇ, ਪਿੰਡਾਂ ਦੀਆਂ ਸੱਥਾਂ 'ਚ ਹੁੰਦੀਆਂ ਨੇ ਕਿ ਬਈ ਅਕਾਲੀ ਦਲ ਦਾ ਹੁਣ ਭਵਿੱਖ ਕੀ ਆ? ਕੀ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲਾਈ ਜਾਏਗੀ? ਕੀ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਏਗਾ? ਆਪਾਂ ਇਸ ਬਾਰੇ ਲੰਘੇ ਦਿਨੀ ਗੱਲ ਕਰ ਚੁੱਕੇ ਹਾਂ ਕਿ ਜੀ ਹਾਂ, ਤਨਖਾਹੀਆ ਤਾਂ ਕਰਾਰ ਦਿੱਤਾ ਹੀ ਜਾਏਗਾ। ਜਦੋਂ ਤੁਸੀਂ ਆਪਣੇ ਗੁਨਾਹਾਂ ਨੂੰ ਕਬੂਲ ਕਰਕੇ ਅਕਾਲ ਤਖਤ ਸਾਹਿਬ ਤੇ ਖਲੋਨੇ ਹੋ ਤਾਂ ਤਨਖਾਹੀਆ ਤਾਂ ਕਰਾਰ ਦਿੱਤਾ ਜਾਂਦਾ ਕਿ ਠੀਕ ਹੈ, ਪਰ ਇਸ ਤੋਂ ਅੱਗੇ ਕੀ? ਇਸ ਪਹਿਲੂ ਨੂੰ ਲੈ ਕੇ ਸਾਰੇ ਲੋਕਾਂ ਦੇ ਮਨਾਂ 'ਚ ਇਹ ਸਵਾਲ ਹੈ ਕਿ ਅਕਾਲੀ ਦਲ ਦਾ ਅਗਲਾ ਕਦਮ ਕੀ ਹੋਣ ਵਾਲਾ, ਅਕਾਲੀ ਦਲ ਦਾ ਅਗਲਾ ਪੜਾਅ ਕੀ ਹੋਣ ਵਾਲਾ, ਅਕਾਲੀ ਦਲ ਦੀ ਅਗਲੀ ਸਥਿਤੀ ਕੀ ਹੋਣ ਵਾਲੀ ਹੈ। ਪਰ ਉਹ ਸਾਰਿਆਂ ਤੋਂ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਫੈਸਲਾ ਕੀ ਹੋਣ ਵਾਲਾ, ਇਹ ਤਾਂ ਪੰਜ ਸਿੰਘ ਸੈਨਾ ਸਾਹਿਬਾਨਾਂ ਨੇ ਸੋਚਣਾ। ਉਹਨਾਂ ਨੇ ਗੁਰੂ ਮਰਿਆਦਾ ਦੇ ਅਨੁਸਾਰ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਹਵਾਲੇ ਨਾਲ, ਪੰਥਕ ਰਵਾਇਤ ਦੇ ਅਨੁਸਾਰ ਉਹ ਫੈਸਲੇ ਲੈਣੇ ਆ। ਪਰ ਸੰਗਤ ਜੋ ਜਾਣਨਾ ਚਾਹੁੰਦੀ ਆ, ਦਰਸ਼ਕ ਜੋ ਸੁਣਨਾ ਚਾਹੁੰਦੇ ਨੇ, ਉਹ ਤੱਥ, ਉਹ ਹਵਾਲੇ ਤੇ ਉਹ ਘਟਨਾਕ੍ਰਮਾਂ ਦੇ ਵਿੱਚੋਂ ਉਸ ਮਤਲਬ ਵਿੱਚੋਂ ਝਲਕਦਾ ਝਲਕਾਰਾ, ਆਪਾਂ ਉਹਦੇ ਹਵਾਲੇ ਨਾਲ ਇੱਕ ਖਾਸ ਪਹਿਲੂ ਤੇ ਚਰਚਾ ਸ਼ੁਰੂ ਕਰਨ ਲੱਗੇ ਹਾਂ ਕਿ ਬਿਲਕੁਲ ਤਨਖਾਹੀਆ ਤਾਂ ਕਰਾਰ ਦਿੱਤੇ ਹੀ ਜਾਣਗੇ ਸੁਖਬੀਰ ਬਾਦਲ ਵੀ ਤੇ ਬਾਗੀ ਧੜੇ ਵਾਲੇ ਵੀ, ਪਰ ਕੀ ਉਹਨਾਂ ਦੇ ਗਲਾਂ 'ਚ ਤਖਤੀਆਂ ਹੋਣਗੀਆਂ ਜਾਂ ਕੋੜੇ ਮਾਰਨ ਦੀ ਸਜ਼ਾ ਹੋਏਗੀ? ਵੱਡਾ ਸਵਾਲ ਕਿ ਤਨਖਾਹੀਆ ਕਰਾਰ ਦੇਣ ਲੱਗਿਆਂ ਕੀ ਸੁਖਬੀਰ ਬਾਦਲ ਵਾਲਾ ਧੜਾ ਹੋਵੇ ਜਾਂ ਬਾਗੀ ਧੜਾ ਹੋਵੇ, ਉਹਨਾਂ ਦੇ ਗਲਾਂ 'ਚ ਧਾਰਮਿਕ ਸਜ਼ਾ ਪੂਰੀ ਕਰਦਿਆਂ ਕੀ ਗਲਾਂ 'ਚ ਤਖਤੀਆਂ ਹੋਣਗੀਆਂ ਜਾਂ ਕੋੜਿਆਂ ਦੀ ਸਜ਼ਾ ਹੋਏਗੀ, ਕੋੜੇ ਮਾਰਨ ਦੀ? ਇਹ ਸਵਾਲ ਕਿੱਥੋਂ ਆਇਆ, ਕਿਉਂ ਆਇਆ? ਉਹ ਗੌਰ ਕਰੋ। ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਇਤਿਹਾਸ ਬਹੁਤ ਕੁਝ ਸਿਖਾਉਂਦਾ ਹੈ। ਇਤਿਹਾਸ ਤੋਂ ਕਈ ਕੁਝ ਸਿੱਖਿਆ ਲੈ ਕੇ ਗਾਂਹ ਵਧਿਆ ਜਾਂਦਾ ਹੈ। ਇਤਿਹਾਸ ਦੇ ਪੰਨਿਆਂ 'ਚ ਹੋਈਆਂ ਗਲਤੀਆਂ ਨੂੰ ਆਉਂਦੇ ਸਮੇਂ 'ਚ ਦਰੁਸਤ ਕੀਤਾ ਜਾਂਦਾ ਹੈ।
ਤੇ ਸਿੱਖ ਪੰਥ ਦੇ, ਸਿੱਖ ਰਵਾਇਤ ਦੇ ਇਤਿਹਾਸ ਦੇ ਪੰਨਿਆਂ 'ਚ ਇਹ ਵੀ ਦਰਜ ਹੈ ਕਿ ਬੂਟਾ ਸਿੰਘ ਤੋਂ ਲੈ ਕੇ ਸੁਰਜੀਤ ਸਿੰਘ ਬਰਨਾਲਾ ਤੱਕ ਤਖਤੀਆਂ ਪਾ ਕੇ ਸਜ਼ਾ ਭੁਗਤਦੇ ਰਹੇ ਨੇ, ਧਾਰਮਿਕ ਸਜ਼ਾ ਪੂਰੀ ਕਰਦੇ ਰਹੇ ਨੇ। ਤੇ ਸਿੱਖ ਰਾਜ ਦੇ ਮੋਢੀ ਵਜੋਂ ਜਾਣੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਹੁੰਦੀ ਆ। ਅੱਜ ਉਸੇ ਇਤਿਹਾਸ 'ਚੋਂ ਇਹ ਝਾਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅੱਜ ਜਿਸ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਖੜ੍ਹਾ ਹੈ ਤੇ ਜੋ ਕੁਛ ਉਹਨਾਂ ਦੇ ਰਾਜ ਭਾਗ 'ਚ ਵਾਪਰਿਆ, ਉਹ ਸਾਰੇ ਘਟਨਾਕ੍ਰਮਾਂ ਦੇ ਲਈ ਕੀ ਗੁਨਾਹਾਂ ਦੀ ਸਜ਼ਾ, ਗੁਨਾਹ ਅਣਜਾਣੇ 'ਚ ਹੋਏ, ਜਾਣੇ 'ਚ ਹੋਏ, ਸਾਜ਼ਿਸ਼ ਤਹਿਤ ਕੀਤੇ, ਕਿੰਨੇ ਕਬੂਲੇ ਕਿੰਨੇ ਨਹੀਂ ਕਬੂਲੇ, ਉਹ ਸਾਰਿਆਂ ਨੂੰ ਪੜਚੋਲ ਕਰਦਿਆਂ ਪੰਜ ਸਿੰਘ ਸਾਹਿਬਾਨ ਕੀ ਬਰਨਾਲੇ ਵਾਲੀ, ਬੂਟਾ ਸਿੰਘ ਵਾਲੀ ਜਾਂ ਮਹਾਰਾਜਾ ਰਣਜੀਤ ਸਿੰਘ ਵਾਲੀ ਕਿਹੜੀ ਸਜ਼ਾ ਸੁਣਾਉਣਗੇ ਇਹਨਾਂ ਅਕਾਲੀਆਂ ਨੂੰ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਗ ਦੀ ਰਸਦ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਿਆਂ ਚੋਂ, ਘਰਾਂ ਚੋਂ ਆਉਂਦੀ ਹੈ, ਸੇਵਾ ਚੱਲਦੀ ਹੈ। ਅਚਾਨਕ ਇੱਕ ਪਹਿਲੂ ਆਉਂਦਾ ਕਿ ਵੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਸਿੱਖ ਸਿਧਾਂਤਾਂ ਤੋਂ ਉਲਟ ਇੱਕ ਗੁਨਾਹ ਕਰਤਾ। ਉਹ ਇਤਿਹਾਸ 'ਚ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਪਈਆਂ ਨੇ। ਕੋਈ ਕਹਿੰਦਾ ਨੱਚਣੀ ਦਾ ਨਾਚ ਦੇਖ ਲਿਆ, ਕੋਈ ਕਹਿੰਦਾ ਨੱਚਣੀ ਨਾਲ ਵਿਆਹ ਦੀਆਂ ਗੱਲਾਂ ਨੇ, ਕੋਈ ਕਹਿੰਦਾ ਕਿ ਨਹੀਂ ਦਾੜ੍ਹੀ ਰੰਗਣ ਦਾ ਹੀ ਮਾਮਲਾ ਸੀ। ਚਲੋ ਆਪਾਂ ਇਹ ਘਟਨਾਕ੍ਰਮ ਨੂੰ ਇੱਕ ਪਾਸੇ ਰੱਖ ਕੇ ਸਿਰਫ ਇਹ ਕਿ ਉਹਨਾਂ ਨੇ ਸਿੱਖ ਸਿਧਾਂਤ ਤੋਂ ਉਲਟ ਜਾ ਕੇ ਕੋਈ ਕਦਮ ਚੁੱਕਿਆ ਤੇ ਇਸ ਦੀ ਸ਼ਿਕਾਇਤ, ਇਸ ਦਾ ਜ਼ਿਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਅੱਪੜਿਆ ਤੇ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਜਥੇਦਾਰ ਫੂਲਾ ਸਿੰਘ ਹੋਰਾਂ ਨੇ ਤਲਬ ਕਰ ਲਿਆ। ਪਰ ਕਿਤੇ ਅੰਦਰ ਕੋਈ ਕਿਸੇ ਕਣ ਵਜੋਂ ਵੀ ਹੰਕਾਰ ਜਿਹੜਾ ਪਿਆ ਹੁੰਦਾ ਕਿਤੇ ਖਰਾਬ ਕਰਦਾ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਤਲਬ ਕਰਨ ਤੇ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਣ ਤੋਂ ਕੰਨੀ ਕਤਰਾ ਲਈ, ਪਰ ਰਸਦ ਗੁਰੂ ਘਰ ਉਵੇਂ ਹੀ ਆਈ, ਉਵੇਂ ਹੀ ਉਹ ਮੱਥਾ ਟੇਕਣ ਆਉਂਦੇ ਸੀ। ਸੋ ਇਸ ਗੱਲ ਤੋਂ ਜਦੋਂ ਜਥੇਦਾਰ ਫੂਲਾ ਸਿੰਘ ਹੋਰਾਂ ਨੂੰ ਪਤਾ ਲੱਗਿਆ ਕਿ ਵੀ ਉਹ ਬੁਲਾਇਆਂ ਵੀ ਨਹੀਂ ਆਏ, ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਵੀ ਇਹ ਮਰਿਆਦਾ ਭੰਗ ਹੋਈ ਹੈ, ਹੁਣ ਹੁਣ ਇਹ ਰਸਦ ਬੰਦ ਕਰੋ।
ਨਹੀਂ ਕਬੂਲ ਕਰਨੀ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਆਉਣ ਤਾਂ ਉਹਨਾਂ ਨੂੰ ਸੁਨੇਹਾ ਲਾ ਦਿਓ। ਤੇ ਕਹਿੰਦੇ ਜਦੋਂ ਇਹ ਕਾਰਵਾਈ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਤੇ ਉਸ ਨੂੰ ਝਟਕਾ ਲੱਗਾ ਕਿ ਮੇਰੇ ਤੋਂ ਗਲਤੀ ਹੋਈ ਆ, ਤੇ ਉਸ ਨੇ ਕਹਿੰਦੇ ਜਥੇਦਾਰ ਫੂਲਾ ਸਿੰਘ ਹੋਰਾਂ ਨਾਲ ਸੰਪਰਕ ਸਾਧਿਆ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਮੈਂ ਹਾਜ਼ਰ ਹੋ ਗਿਆ, ਦੱਸੋ ਜੀ। ਉਹ ਕਹਿੰਦੇ ਐਂ ਨਹੀਂ। ਜਥੇਦਾਰ ਫੂਲਾ ਸਿੰਘ ਕਹਿੰਦੇ ਕਿ ਪਹਿਲਾਂ ਗੱਲ ਰਣਜੀਤ ਸਿੰਘ ਤੇਰੇ ਔਰ ਮੇਰੇ ਵਿਚਾਲੇ ਸੀ, ਹੁਣ ਵਿਚਾਲੇ ਸੰਗਤ ਆ ਗਈ ਆ। ਤੂੰ ਇੱਕ ਪੜਾਅ ਗਾਂਹ ਲੰਘਿਆ ਹੈ ਗਲਤੀ ਕਰਦਿਆਂ, ਤੇ ਤੂੰ ਜੇ ਗਲਤੀ ਹੋਈ ਤੇ ਉਸ ਨੂੰ ਕਬੂਲ ਕਰਦਾ ਤੇ ਗੱਲ ਨਿਬੜ ਜਾਣੀ ਸੀ, ਪਰ ਤੂੰ ਉਸ ਨੂੰ ਕਬੂਲਣ ਦੀ ਬਜਾਏ ਤੂੰ ਤਾਂ ਸੱਦੇ ਤੇ ਵੀ ਤਲਬ ਕਰਨ ਤੇ ਵੀ ਨਹੀਂ ਆਇਆ, ਤੂੰ ਆਪਣੇ ਆਪ ਨੂੰ ਜ਼ਿਆਦਾ ਵੱਡਾ ਮੰਨਣ ਲੱਗ ਪਿਆ। ਇਸ ਲਈ ਹੁਣ ਮੈਂ ਨਹੀਂ, ਹੁਣ ਸੰਗਤ ਫੈਸਲਾ ਕਰੇਗੀ, ਫੈਸਲਾ ਸੰਗਤ 'ਚ ਹੋਏਗਾ। ਕਹਿੰਦੇ ਤੇ ਕਹਿੰਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਜਥੇਦਾਰ ਸਾਹਿਬਾਨ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੱਪੜੇ ਉਤਾਰ ਕੇ ਕੋੜੇ ਮਾਰਨ ਦੀ ਸਜ਼ਾ ਦੇ ਦਿੱਤੀ। ਮਹਾਰਾਜਾ ਰਣਜੀਤ ਸਿੰਘ ਦੇ ਚੋਲੇ ਉਤਾਰੇ ਗਏ ਤੇ ਕੋੜੇ ਮਾਰਨ ਦੀ ਤਿਆਰੀ ਸੀ ਕਿ ਸੰਗਤਾਂ ਦੀ ਅੱਖਾਂ 'ਚ ਹੰਝੂ ਆ ਗਏ ਤੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਕਿ ਮਹਾਰਾਜ, ਕੋੜੇ ਵੱਜਣ ਤੋਂ ਵੀ ਵੱਡੀ ਸਜ਼ਾ ਕਿ ਮਹਾਰਾਜਾ ਰਣਜੀਤ ਸਿੰਘ ਰਾਜ ਭਾਗ ਹੁੰਦਿਆਂ ਵੀ, ਸਾਰਾ ਕੁਝ ਹੁੰਦਿਆਂ ਵੀ ਹੁਣ ਝੁਕ ਗਿਆ, ਉਸਨੇ ਤਖਤ ਮੂਹਰੇ ਆਪਣਾ ਸ਼ੀਸ਼ ਝੁਕਾ ਦਿੱਤਾ, ਉਸਨੇ ਗੁਨਾਹ ਕਬੂਲ ਕਰ ਲਿਆ ਤੇ ਕੋੜੇ ਦੀ ਸਜ਼ਾ ਭੁਗਤਣ ਲਈ ਤੁਹਾਡੇ ਸਾਹਮਣੇ ਚੋਲੇ ਲਾਹ ਕੇ ਖੜਾ, ਸੋ ਸਜ਼ਾ ਹੋ ਗਈ ਹੈ। ਫਿਰ ਬੂਟਾ ਸਿੰਘ ਹੋਰਾਂ ਵਾਲਾ ਵਾਰਦਾਤ ਆਪਣੇ ਸਭ ਦੇ ਸਾਹਮਣੇ ਹੈ ਕਿ ਉਹਨਾਂ ਨੂੰ ਬਾਂਹ ਖੜੀਆਂ ਕਰਕੇ ਤਖਤੀ ਪਾ ਕੇ ਸੁਣਾਈ ਗਈ ਸਜ਼ਾ ਭੋਗੀ, ਧਾਰਮਿਕ ਸਜ਼ਾ ਲੱਗੀ। ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਪੁਲਿਸ ਭੇਜਣ ਵਾਲੇ ਮਾਮਲੇ 'ਚ ਦਰਬਾਰ ਸਾਹਿਬ ਦੇ ਅੰਦਰ ਫਿਰ ਤਨਖਾਹ ਲੱਗੀ, ਤਖਤੀ ਪਾ ਕੇ ਸਜ਼ਾ ਭੋਗੀ। ਅੱਜ ਉਹ ਸਵਾਲ ਹੁਣ ਦੁਬਾਰਾ ਆ ਕੇ ਖਲੋਤਾ ਹੈ। ਸਵਾਲ ਇੱਥੋਂ ਖੜਾ ਹੁੰਦਾ ਕਿ ਤਖਤੀ ਪਾ ਕੇ ਜਾਂ ਬਿਨਾਂ ਤਖਤੀ ਤੋਂ ਜਾਂ ਕੋੜੇ, ਇਹਨਾਂ 'ਚ ਫਰਕ ਕੀ ਹੈ? ਕਹਿੰਦੇ ਜੀ ਇੱਕ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਗੁਨਾਹ ਕਬੂਲ ਕਰ ਲਿਆ, ਗੁਨਾਹ ਕਬੂਲ ਕਰਨ ਤੋਂ ਬਾਅਦ ਤੁਹਾਡੇ ਲਈ ਧਾਰਮਿਕ ਸਜ਼ਾ ਮੁਕੱਰਰ ਹੁੰਦੀ ਹੈ ਕਿ ਬਈ ਠੀਕ ਹੈ, ਗਲਤੀ ਹੋਈ, ਕੁਤਾਹੀ ਹੋਈ, ਜਾਣੇ 'ਚ ਹੋਈ, ਅਣਜਾਣੇ 'ਚ ਹੋਈ, ਜਾਣ ਬੁੱਝ ਕੇ ਕੀਤੀ, ਪਰ ਤੁਸੀਂ ਆਪਣਾ ਗੁਨਾਹ ਕਬੂਲ ਕੀਤਾ ਤੇ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਚਾਹੇ ਉਹ ਕੀਰਤਨ ਸਰਵਣ ਕਰਨ ਦੀ ਹੋਵੇ, ਪਾਠ ਕਰਨ ਦੀ ਹੋਵੇ, ਨਾਮ ਜਪਣ ਦੀ ਹੋਵੇ, ਜੋੜਿਆਂ ਦੀ ਹੋਵੇ, ਬਰਤਨਾਂ ਦੀ ਹੋਵੇ, ਲੰਗਰ 'ਚ ਹੋਵੇ, ਸਫਾਈ ਦੀ ਹੋਵੇ। ਸੋ ਇਸ ਵਿੱਚ ਗਲਤੀ ਦੇ ਮਿਆਰ ਨੂੰ ਦੇਖਦੇ ਹਾਂ, ਗਲਤੀ ਦੇ ਕਾਰਨਾਂ ਨੂੰ ਦੇਖਦੇ ਹਾਂ, ਤੁਹਾਡੇ ਹੈ ਉਸ, ਕਿਉਂਕਿ ਤੁਸੀਂ ਕਈ ਵਾਰ ਆਦਰਸ਼ ਵੀ ਹੁੰਦੇ ਹੋ। ਜੇ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਉਹ ਆਦਰਸ਼ਿਕ ਚਿਹਰਾ ਸੀ, ਜੇ ਬੂਟਾ ਸਿੰਘ ਬਾਰਾ ਕਰਦਾ ਤਾਂ ਇੱਕ ਵੱਡਾ ਰੁਤਬੇਦਾਰ ਵਿਅਕਤੀ ਸੀ, ਜੇ ਬਰਨਾਲੇ ਹੋਰੀ ਕਰਦੇ ਨੇ, ਬਾਦਲ ਹੋਰੀ ਕਰਦੇ ਨੇ ਤਾਂ ਉਹ ਇੱਕ ਚਿਹਰੇ ਨੇ। ਸੋ ਅਜਿਹੇ ਜੇਕਰ ਗਲਤੀ ਕਰਦੇ ਨੇ ਫਿਰ ਤਖਤੀ ਤੱਕ ਵਾਲਾ ਫੈਸਲਾ ਆਉਂਦਾ। ਸੋ ਮਤਲਬ ਤੁਸੀਂ ਗੁਨਾਹ ਕੀਤਾ ਤੇ ਉਹਨੂੰ ਕਬੂਲ ਕੀਤਾ, ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਪਰ ਤੁਸੀਂ ਆਦਰਸ਼ ਸੀ, ਤੁਸੀਂ ਚਿਹਰਾ ਸੀ, ਤੁਹਾਡੇ ਚੋਂ ਲੋਕ ਦੇਖ ਕੇ ਉਸ ਰਾਹਾਂ ਤੇ ਤੁਰਦੇ ਸੀ, ਇਸ ਲਈ ਤੁਹਾਨੂੰ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਅਜਿਹੀ ਲਿਖਤ ਵਾਲੀ ਤਖਤੀਆਂ ਪਾ ਕੇ ਨਿਭਾਓ ਭਾਈ ਸੇਵਾ। ਪਰ ਗੁਨਾਹ ਕਰਕੇ ਕਬੂਲ ਨਾ ਕਰਨਾ ਤੇ ਉਹ ਤੋਂ ਕੰਨੀ ਕਤਰਾ ਜਾਣਾ ਹੈ, ਤਖਤ ਦੇ ਹੁਕਮ ਨੂੰ ਵੀ, ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ ਲਾਂਭੇ ਕਰ ਦੇਣਾ, ਸਿੱਖ ਸਿਧਾਂਤਾਂ ਨੂੰ ਵੀ ਕਿਨਾਰੇ ਕਰ ਦੇਣਾ, ਫਿਰ ਅਜਿਹਾ ਗੁਨਾਹ ਕਰਕੇ ਜਦੋਂ ਆਉਂਦਾ ਫਿਰ ਕੋੜਿਆਂ ਤੱਕ ਵਾਲੀ ਸਜ਼ਾ ਵਾਲਾ ਪਹਿਲੂ ਖੜਾ। ਹੁਣ ਇੱਕ ਧਿਰ ਗਈ ਹੈ, ਚਾਰ ਗੁਨਾਹਾਂ ਨੂੰ ਲੈ ਕੇ ਮਾਫੀਨਾਮੇ ਦੇ ਰੂਪ 'ਚ ਸ਼ਿਕਾਇਤ ਪੱਤਰ ਦੇ ਕੇ ਆਈ ਹੈ ਚੰਦੂ ਮਾਜਰੇ ਉਹਨਾਂ ਵਾਲੀ ਧਿਰ, ਤੇ ਦੂਏ ਪਾਸੇ ਉਸ ਮਾਫੀਨਾਮਾ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਪੰਜ ਸਿੰਘ ਸਾਹਿਬਾਨਾਂ ਦੇ ਬੈਠਕ ਦੇ ਵਿੱਚ ਫੈਸਲਾ ਲੈ ਕੇ ਸੁਖਬੀਰ ਬਾਦਲ ਨੂੰ ਪੰਦਰਾਂ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਹੁੰਦਾ। ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਪੰਦਰਾਂ ਦਿਨਾਂ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ, ਬੰਦ ਲਿਫਾਫੇ 'ਚ ਆਪਣਾ ਸਪਸ਼ਟੀਕਰਨ ਦੇਤਾ, ਸ਼੍ਰੋਮਣੀ ਕਮੇਟੀ ਨੇ ਵੀ ਦੇਤਾ, ਉਹ ਚੁਰਾਨਵੇਂ ਛਿਆਨਵੇਂ ਲੱਖ ਦੇ ਇਸ਼ਤਿਹਾਰਾਂ ਦਾ ਮਾਮਲਾ, ਉਹਦਾ ਉਹਦਾ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦੇਤਾ। ਹੁਣ ਇਹ ਸਪਸ਼ਟੀਕਰਨ ਤੋਂ ਬਾਅਦ, ਉਹ ਲਿਫਾਫਾ ਖੁੱਲਣ ਤੋਂ ਬਾਅਦ ਤੈਅ ਹੋਣਾ ਕਿ ਗੁਨਾਹ ਧਾਰਮਿਕ ਸਜ਼ਾ ਵਾਲਾ, ਗੁਨਾਹ ਧਾਰਮਿਕ ਸਜ਼ਾ ਤਖਤੀ ਪਾ ਕੇ ਭੁਗਤਣ ਵਾਲਾ, ਜਾਂ ਗੁਨਾਹ ਕੋੜਿਆਂ ਤੱਕ ਵਾਲਾ ਕਿ ਤੁਸੀਂ ਕਬੂਲ ਕੀਤਾ ਕਿ ਨਹੀਂ ਕੀਤਾ। ਗੁਨਾਹ ਤਾਂ ਕਬੂਲ ਦੋ ਹਜ਼ਾਰ ਪੰਦਰਾਂ ਚ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਚ ਚੰਦੂ ਮਾਜਰੇ ਤੇ ਬੀਬੀ ਜਗੀਰ ਕੌਰ ਨੇ ਵੀ ਕਰ ਲਿਆ ਸੀ। ਮਤਲਬ ਜੇ ਗੁਨਾਹ ਕਬੂਲ ਕੀਤੇ ਹੋਏ ਨੇ ਫਿਰ ਤਾਂ ਤੁਹਾਨੂੰ ਤਖਤੀਆਂ ਪਾ ਕੇ ਸਜ਼ਾ ਤਾਂ ਲੱਗਣੀ ਹੈ, ਉਹ ਧਾਰਮਿਕ ਸਜ਼ਾ ਤਾਂ ਭੁਗਤਣੀ ਪੈਣੀ ਹੈ। ਪਰ ਸੰਗਤ 'ਚ ਇੱਕ ਸਵਾਲ ਚੱਲ ਰਿਹਾ, ਅਕਾਲੀ ਦਲ ਦੇ ਆਪਣੇ ਵਿਹੜੇ 'ਚ ਇੱਕ ਸਵਾਲ ਚੱਲ ਰਿਹਾ ਉਹ ਸਵਾਲ ਇਹ ਵੱਡਾ ਹੁੰਦਾ ਜਾ ਰਿਹਾ ਕਿ ਬਈ ਇਹ ਸਾਰੀ ਵਰਤਾਰੇ ਦੇ ਵਿਚਾਲੇ, ਇਹ ਘਟਨਾਕ੍ਰਮ ਦੇ ਵਿਚਾਲੇ ਕੀ ਅਣਜਾਣੇ 'ਚ ਗਲਤੀ ਹੈ ਕਿ ਜਾਣੇ 'ਚ ਗਲਤੀ ਹੈ? ਗਲਤੀ ਤਾਂ ਹੋਈ ਹੈ, ਤੇ ਸਰਕਾਰ ਹੁੰਦਿਆਂ, ਤਾਕਤ ਹੁੰਦਿਆਂ ਜੇਕਰ ਉਹ ਘਟਨਾਕ੍ਰਮ ਦੇ ਹਵਾਲੇ ਨਾਲ ਤੁਸੀਂ ਉਸ ਨੂੰ ਦਰੁਸਤ ਕਰਨ ਲਈ ਕੋਈ ਡਿਊਟੀ ਨਹੀਂ ਨਿਭਾਈ, ਤਾਂ ਕੀ ਇਹ ਇਹ ਕਿਹਾ ਜਾਵੇ ਕਿ ਤੁਹਾਨੂੰ ਗਲਤੀਆਂ ਦਾ ਪਤਾ ਸੀ, ਗਲਤੀਆਂ ਹੋ ਰਹੀਆਂ ਸੀ ਤੇ ਤੁਸੀਂ ਤਾਂ ਵੀ ਉਸ ਤੋਂ ਕੰਨੀ ਕਤਰਾ ਤੁਹਾਨੂੰ ਲੱਗਦਾ ਸੀ ਕਿ ਜਥੇਦਾਰ ਵੀ ਆਪਣੇ, ਸਰਕਾਰ ਵੀ ਆਪਣੀ, ਪੁਲਿਸ ਵੀ ਆਪਣੀ, ਹੈਂ ਸ਼੍ਰੋਮਣੀ ਕਮੇਟੀ ਵੀ ਆਪਣੀ, ਕੀ ਲੋੜ ਹੈ? ਸੋ ਇਸ ਤੋਂ ਫਿਰ ਸਵਾਲ ਪੈਦਾ ਹੁੰਦਾ ਕਿ ਕੀ ਤਖਤੀਆਂ ਤੱਕ ਹੀ ਸਰੂਗਾ ਕਿ ਕੋੜਿਆਂ ਤੱਕ ਜਾਣਾ ਪਊਗਾ? ਦੋ ਹਜ਼ਾਰ ਪੰਦਰਾਂ ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ, ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ, ਪਾਵਨ ਸਰੂਪ ਦੇ ਅੰਗ ਖਿਲਾਰੇ ਗਏ ਤੇ ਉਸ ਦੇ ਰੋਸੇ ਵਜੋਂ ਹੈਂ ਨਾਮ ਜਪਦੀਆਂ, ਲੰਗਰ ਛਕਦੀਆਂ, ਪ੍ਰਦਰਸ਼ਨ ਕਰਦੀਆਂ ਸਿੱਖ ਸੰਗਤਾਂ ਤੇ ਗੋਲੀਆਂ ਵਰ੍ਹਾਈਆਂ ਗਈਆਂ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ, ਸੋ ਆਹ ਸਾਰੀ ਲੀਡਰਸ਼ਿਪ ਜਿਹੜੀ ਬਾਗੀ ਵਾਲੇ ਪਾਸੇ ਖੜੀ ਆ ਉਹ ਵੀ, ਤੇ ਜਿਹੜੀ ਸੁਖਬੀਰ ਬਾਦਲ ਦੇ ਪਿੱਛੇ ਖੜੀ ਆ ਉਹ ਵੀ, ਸਾਰੀ ਸੱਤਾ ਸੁੱਖ ਮੰਨਣ ਵਾਲੀ। ਤੇ ਉਹ ਸਭ ਵਰਤਾਰੇ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਇੱਕ ਚਿੱਠੀ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ। ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ। ਗਿਆਨੀ ਗੁਰਬਚਨ ਸਿੰਘ ਸੀ ਮੇਰਾ ਖਿਆਲ ਉਸ ਸਮੇਂ, ਸੋ ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਚਿੱਠੀ ਸੌਂਪਦੇ ਨੇ ਕਿ ਆ ਜੀ ਗਿਆਨੀ ਗੁਰਬਚਨ ਸਿੰਘ, ਜਥੇਦਾਰ ਗੁਰਬਚਨ ਸਿੰਘ ਹੋਰਾਂ ਨੂੰ ਕਿ ਆਹ ਪਸ਼ਚਾਤਾਪ ਵਾਲੀ ਚਿੱਠੀ ਆ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਸ਼ਚਾਤਾਪ ਵਜੋਂ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਹੈ ਤੇ ਉਸ ਅਖੰਡ ਪਾਠ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜਦੋਂ ਭੋਗ ਪਾਏ ਜਾਂਦੇ ਨੇ ਤਦ ਪ੍ਰਕਾਸ਼ ਸਿੰਘ ਬਾਦਲ ਕੀ ਚੰਦੂ ਮਾਜਰਾ ਵੀ ਬੈਠਾ ਦਿਖ ਰਿਹਾ, ਦਲਜੀਤ ਸਿੰਘ ਚੀਮਾ ਹੋਰੀ ਵੀ ਬੈਠੇ ਨੇ ਤੇ ਬੀਬੀ ਜਗੀਰ ਕੌਰ ਵੀ ਹੈ। ਤੇ ਇਹਦਾ ਮਤਲਬ ਤੁਸੀਂ ਸਾਰਿਆਂ ਨੇ ਪਸ਼ਚਾਤਾਪ ਕਰਨ ਗਏ ਸੀ, ਜਦ ਗੁਨਾਹਾਂ ਲਈ ਬੋਲੇ ਕਿਉਂ ਨਹੀਂ? ਇਹ ਤਫਸੀਲ ਜਦ ਕਿਉਂ ਨਹੀਂ ਸਾਹਮਣੇ ਲਿਆਂਦੀ ਕਿ ਹਾਂ ਇਹ ਗੁਨਾਹ ਹੋਏ ਨੇ? ਸੋ ਇਸ ਦਾ ਮਤਲਬ ਤੁਸੀਂ ਉਸ ਦੇ ਵਿੱਚ ਸ਼ਾਮਲ ਹੋ। ਅੱਜ ਤੁਸੀਂ ਚਾਹੇ ਸੁਖਬੀਰ ਬਾਦਲ ਦੇ ਪਿੱਛੇ ਖੜੇ ਹੋ ਜਾਂ ਸੁਖਬੀਰ ਬਾਦਲ ਦੇ ਸਾਹਮਣੇ ਖੜੇ ਹੋ, ਚਾਹੇ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਹਾਂ ਜੀ ਅਸੀਂ ਆਪਣੀ ਗੁਨਾਹਾਂ ਦੀ ਮਾਫੀ ਮੰਗ ਲਈ, ਉਹ ਮੰਗੇ। ਜੇ ਤੁਸੀਂ ਕਹਿੰਦੇ ਹੋ ਕਿ ਹਾਂ ਅਹੁਦੇ ਤੁਸੀਂ ਵੀ ਨਹੀਂ ਛੱਡ ਕੇ ਆਏ ਤੇ ਕਹਿੰਦੇ ਹੋ ਕਿ ਸੁਖਬੀਰ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਫਿਰ ਤੁਸੀਂ ਆਪਣੇ ਕੋਰ ਕਮੇਟੀ ਦੇ ਮੈਂਬਰਾਂ ਤੋਂ ਅਸਤੀਫੇ ਦੇ ਆਉਂਦੇ।
ਤੁਸੀਂ ਚੋਣਾਂ ਨਾ ਲੜਦੇ, ਤਾਜ਼ੀਆਂ ਲੋਕ ਸਭਾ ਚੋਣਾਂ। ਸੋ ਇਹਦਾ ਮਤਲਬ ਉਸ ਸਮੇਂ ਮੇਰੇ ਕੋਲ ਤਸਵੀਰ ਪਈ ਆ, ਇਹ ਤਸਵੀਰ ਗਵਾਹੀ ਭਰਦੀ ਆ ਉਸ ਸਮੇਂ ਦੀ ਕਿ ਬੀਬੀ ਜਗੀਰ ਕੌਰ ਵੀ, ਪ੍ਰੇਮ ਸਿੰਘ ਚੰਦੂਮਾਜਰਾ ਵੀ, ਦਲਜੀਤ ਸਿੰਘ ਚੀਮਾ ਵੀ, ਪ੍ਰਕਾਸ਼ ਸਿੰਘ ਬਾਦਲ ਵੀ, ਇਹ ਉਸ ਪਸ਼ਚਾਤਾਪ ਵਾਲੇ ਉਹਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਤੇ ਬੈਠੇ ਨੇ। ਸੋ ਇਹਦਾ ਮਤਲਬ ਗੁਨਾਹਾਂ ਤੋਂ ਤੁਸੀਂ ਜਨਾਬ ਦੋ ਹਜ਼ਾਰ ਪੰਦਰਾਂ ਤੋਂ ਵਾਕਫ ਹੋ, ਹੁਣ ਰਾਜਨੀਤੀ ਚਮਕਾਉਣ ਲਈ ਯਾਦ ਆਏ ਜਾਂ ਜਦੋਂ ਲੱਗਿਆ ਕਿ ਹੁਣ ਅਕਾਲੀ ਦਲ 'ਚ ਕੁਝ ਖੱਟਣ ਨੂੰ ਨਹੀਂ ਰਿਹਾ, ਕੁਝ ਕਮਾਉਣ ਨੂੰ ਨਹੀਂ ਰਿਹਾ, ਹੁਣ ਕਹਿੰਦੇ ਚੋਣ ਵੀ ਨਹੀਂ ਲੜਾਂਗੇ। ਸੋ ਇਸ ਲਈ ਇਹ ਵੱਡਾ ਸਵਾਲ ਹੁਣ ਜਥੇਦਾਰ ਸਾਹਿਬ ਮੂਹਰੇ ਤਾਂ ਖੜਾ ਹੀ ਹੈ ਕਿ ਉਹਨਾਂ ਨੇ ਫੈਸਲਾ ਕੀ ਲੈਣਾ ਤੇ ਉਹਨਾਂ ਦੇ ਫੈਸਲੇ ਤੇ ਸਭ ਦੀ ਨਜ਼ਰ ਆ। ਚਰਚਾ ਤਾਂ ਸੰਗਤ 'ਚ ਇਸ ਗੱਲ ਦੀ ਵੀ ਆ ਕਿ ਕੀ ਇਹ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਦੇ ਹੱਥ 'ਚ ਅਕਾਲੀ ਦਲ ਦੀ ਬਾਗਡੋਰ ਸੀ, ਜਿਨ੍ਹਾਂ ਨੇ ਉਸ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਇੱਕ ਪਾਰਟੀ ਨੂੰ ਜਿਹੜੀ ਕੌਮ ਦੀ ਪਾਰਟੀ ਸੀ, ਪੰਜਾਬ ਦੀ ਪਾਰਟੀ ਸੀ, ਉਸ ਨੂੰ ਪਰਿਵਾਰਕ ਮੀਟਿੰਗ ਵਾਲੀ ਪਾਰਟੀ ਬਣਾ ਕੇ ਰੱਖ ਲਿਆ, ਸਾਰੇ ਨੇ ਆਪਣੇ ਪਰਿਵਾਰ ਪਾਲੇ, ਉਸ ਨੂੰ ਧਾਰਮਿਕ ਸਜ਼ਾ ਹੀ ਦੇਣੀ ਚਾਹੀਦੀ ਹੈ ਜਾਂ ਇਸ ਰਾਜਨੀਤਿਕ ਬੱਜਰਗਰਤੀਆਂ ਲਈ ਕੋਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ? ਕੀ ਇਸ ਮਸਲੇ ਦੇ ਉੱਤੇ ਵੀ ਸਿੰਘ ਸਾਹਿਬਾਨ ਵਿਚਾਰਨਗੇ ਕਿ ਇਹਨਾਂ ਲਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕਿ ਭਾਈ ਰਾਜਨੀਤੀ ਤੋਂ ਪੰਜ ਸਾਲ ਹੋ ਜਾਓ ਵਾਂਝੇ, ਛੁੱਟੀ ਹੈ ਤੁਹਾਡੀ, ਆ ਪ੍ਰਧਾਨਗੀਆਂ ਵੀ ਛੱਡੋ, ਕੁਰਸੀਆਂ ਵੀ ਛੱਡੋ, ਕੋਰ ਕਮੇਟੀਆਂ ਵੀ ਛੱਡੋ, ਬਾਕੀ ਅਹੁਦੇਦਾਰੀਆਂ ਵੀ ਛੱਡੋ, ਆ ਨਵੀਂ ਪਨੀਰੀ ਨੂੰ ਅਸੀਂ ਪੰਥ ਦੀ ਵਾਗਡੋਰ ਸੌਂਪਦੇ ਹਾਂ, ਨਵੀਂ ਪਨੀਰੀ ਨੂੰ ਅਸੀਂ ਅਕਾਲੀ ਦਲ ਸੌਂਪਦੇ ਹਾਂ। ਹੈਗੇ ਬਹੁਤ ਸੂਝਵਾਨ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਸਿੱਖੀ ਦੀ ਮਰਿਆਦਾ ਤੋਂ ਵੀ ਵਾਕਫ ਨੇ, ਕਰੋ ਭਰੋਸਾ ਉਹਨਾਂ ਤੇ, ਜਿਹੜੇ ਅਕਾਲੀ ਦਲ ਨੂੰ ਵੀ ਅੱਗੇ ਤੋਰ ਸਕਦੇ ਨੇ। ਪਰ ਆਹ ਪਰਿਵਾਰ ਪਾਲਣ ਵਾਲੇ, ਆਪਣੀਆਂ ਨਿੱਜੀ ਗਰਜਾਂ ਪਾਲਣ ਵਾਲੇ, ਚਾਹੇ ਉੱਧਰ ਖੜੇ ਨੇ ਚਾਹੇ ਉੱਧਰ ਖੜੇ ਨੇ, ਇੱਕੋ ਸਾਰ ਨੇ। ਸੋ ਇਸ ਲਈ ਹੁਣ ਇਹ ਫੈਸਲੇ ਦੀ ਘੜੀ ਹੈ ਪੰਜ ਸਿੰਘ ਸਾਹਿਬਾਨਾਂ ਲਈ ਕਿ ਭਾਈ ਤਨਖਾਹੀਆ ਤਾਂ ਕਰਾਰ ਦੋਏ ਤਰ੍ਹਾਂ ਦਿੱਤੀਆਂ ਜਾਣਗੀਆਂ, ਪਰ ਉਹ ਤਨਖਾਹੀਆ ਤਖਤੀ ਵਾਲੀਆਂ ਹੋਣਗੀਆਂ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਵਾਲੀ ਸਜ਼ਾ ਦੇ ਤੱਕ ਇਹਨਾਂ ਨੂੰ ਉਹ ਸਜ਼ਾ ਕੋੜੇ ਮਾਰਨ ਤੱਕ ਦੀ ਸਜ਼ਾ ਤੱਕ ਜਾ ਸਕਦੀ ਹੈ। ਇਹਦੇ ਉੱਤੇ ਨਜ਼ਰ ਰਹੇਗੀ।